ਉਹ ਕੰਜਰ ਦਾ ਮੋਬਾਈਲ 'ਚ ਲੱਗਿਆ ਪਿਆ ਇਕੱਲੇ। ਮੈਂ ਅੱਜ ਤਾਂ ਧੁੱਪ ਹੀ ਬੜੀ ਸੀਗੀ, ਸਾਰੇ ਕਣਕਾਂ ਹੀ ਆਈਆਂ ਪਈਆਂ। ਹੁਣ ਤਾਂ ਮਸ਼ੀਨ ਕੱਲ੍ਹ ਨੂੰ ਲਾ ਲਾਂ ਕਿ ਪਰਸੋਂ ਲਾਵਾਂ? ਲੈ ਉਧਰ ਰਾਜਕੀ ਵੀ ਸਾਰੀ ਆਈ ਪਈ ਹੈ। ਲੈ ਅੰਗਰੇਜ਼ ਦੀ ਦਾ ਵੱਢਣ ਵਾਲੀ ਹੈ ਯਾਰ, ਮਸ਼ੀਨ ਉਹੀ ਇਹਨਾਂ ਦੇ ਆਉਣੀ ਹੈ ਤੇ ਕੱਲ੍ਹ ਨੂੰ ਕਹੀ ਦੇਵਾਂ। ਹਰ ਵਾਰੀ ਮੈਨੂੰ ਫਾਡੀ ਕਰ ਦਿੰਦੇ ਸਾਲੇ। ਫੇਰ ਸਹੀ ਹੈ, ਮੁੜ ਕੇ ਵੱਤਰ ਚੜ ਜੂਗੀ, ਨਹੀਂ ਤਾਂ ਅੰਗਰੇਜ਼ ਕੱਲ੍ਹ ਨੂੰ ਕਹੂਗਾ ਸਾਡੇ ਲੱਗੋ। ਹਜੇ ਖੇਤ ਆਏ ਨਹੀਂ ਹੋਣਾਗਾ। ਉਹ ਤੁਹਾਡੀ ਕੀ ਕਰੀ ਜਾਂਦਾ ਸਿੱਧਰਾ? ਉਹ ਤੁਹਾਡੀ ਭੈਣ ਨੂੰ, ਇੱਕ ਹੈ ਸਿੱਧਰਾ, ਇੱਕ ਸਿੱਖਾਂ ਦੇ ਡੱਬੇ ਲਈ ਬੈਠਾ। ਉਹ ਕਿੱਧਰ ਗਿਆ ਇਹਨੂੰ ਛੱਡ ਕੇ ਵਿਹਲਾ? ਤੁਹਾਡੀ ਭੈਣ ਨੂੰ, ਇਹ ਮਚਾਊ ਸਾਰੇ ਪਿੰਡ ਨੂੰ ਐਤਕੀ। ਇਹਨੂੰ ਕੁਛ ਕਿਹਾ ਤਾਂ ਸਾਲਾ ਕੁਛ ਮਾਰੇ ਨਾ ਸਿੱਧਰਾ ਮੇਰੇ। ਉਹ ਫਿਰਦਾ। ਉਹ ਗੱਲ ਸੁਣੀ ਓਏ, ਉਹ ਗੱਲ ਸੁਣੀ। ਉਹ ਅੰਗਰੇਜ਼ ਓਏ, ਉਹ ਕੰਜਰ ਦਾ ਮੋਬਾਈਲ 'ਚ ਲੱਗਿਆ ਪਿਆ ਇਕੱਲੇ 'ਚ। ਉਹ ਅੰਗਰੇਜ਼ ਕੰਜਰ ਦਾ ਮੋਬਾਈਲ ਵੇਖੀ ਜਾਂਦਾ, ਤੁਹਾਡਾ ਮਚਾਊ ਪਿੰਡ ਨੂੰ। ਉਹ ਸਿੱਧਰਾ ਕੰਜਰ ਦਾ ਅੱਗ ਲਾਈ ਜਾਂਦਾ, ਉਹ ਰੂੜੀ ਤੇ ਬੈਠਾ ਘਾਹ, ਸੁੱਕੇ ਘਾਹ ਤੇ ਮੇਰਾ ਸਾਲਾ ਸੀਕ ਲਾਈ ਜਾਂਦਾ ਐਂ ਕਰਕੇ।
ਸਾਡੇ ਵਾਲਾ
ਤੁਹਾਡੇ ਵਾਲਾ ਕਮਲਿਆਂ ਨੂੰ ਖੁੱਲਾ ਕਿਉਂ ਛੱਡਿਆ?
ਉਹ ਡੱਬੀ ਕਿੱਥੋਂ ਲਿਆ?
ਪਤਾ ਨਹੀਂ ਕਿੱਥੋਂ ਲਿਆ, ਵੇਖ ਨੂੰ।
ਪੱਕੀ ਗੱਲ ਹੈ?
ਪੱਕੀ ਗੱਲ ਆ, ਮੈਂ ਵੇਖ ਕੇ ਮਚਾ ਦੂੰ ਪਿੰਡ ਨੂੰ। ਚਾ ਭੱਜ ਕੇ ਚੱਲ ਉਹਦੇ ਕੋਲੇ।
ਤੁਹਾਡੀ ਭੈਣ, ਚੱਲ ਚੱਲ।
ਚਲ ਭੈ ਮਚਾ ਦੂੰ ਪਿੰਡ ਨੂੰ ਉਹ ਕੰਜਰ ਦਾ, ਉਹਨੂੰ ਖੁੱਲਾ ਨਾ ਛੱਡਿਆ ਕਰ, ਜਾ ਅੱਗ ਲਾਈ ਜਾਂਦਾ ਉਹ ਤਾਂ।
ਉਹ ਮਰਾ।
ਉਹ ਕੰਜਰ ਦਾ ਉਹਨੂੰ ਤਾਰ ਤੂੜ ਚਾਰ ਦਿਨ ਆਹ ਭੈਣ ਨਾ ਮਚਾ ਦੂੰ ਪਿੰਡ ਨੂੰ ਉਹ।
ਆ ਜਾ ਆ ਜਾ ਆ ਜਾ।
ਸਾਰੀ ਕਣਕ ਪੱਕੀ ਪਈ ਐ। ਜੇ ਪਿੰਡ ਮੈਂ ਦੱਸਦਾ ਸਰਪੰਚ ਨੂੰ, ਤੇਰਾ ਵੀ ਜਲੂਸ ਕੱਢੂ ਉਹ ਪਤੰਦਰ।
ਉਹ ਨਾ ਆਪਾਂ ਓਏ ਹੋਏ ਓਏ, ਉਹ ਉਹ ਤੂੰ ਖੜ ਜਾ ਖੜ ਜਾ, ਉਹ ਮੈਂ ਵੇਖਦਾ ਕੀ ਕਰਦਾ ਇਹ।
ਆ ਬੈਠਾ ਤੁਹਾਡੇ ਵਾਲਾ ਸਿੱਧਰਾ, ਵੇ ਕੰਜਰ ਕੀ ਕਰੀ ਜਾਂਦਾ ਵੇਖ। ਵੇਖ ਮਹਾਰਾਜ ਕੰਜਰ ਦੇ ਦੋ।
ਓਏ ਹੋਏ ਓਏ ਓ ਛੋਰਾ, ਓਏ ਉਹ ਕੀ ਕਰੀ ਜਾਂਦਾ ਤੂੰ? ਓਏ ਓਏ ਆ ਕੀ ਕਰੀ ਜਾਂਦਾ? ਉਹ ਕ- ਉਹ ਕੰਜਰ ਦਿਆ, ਆ ਕੀ ਕਰੀ ਜਾਂਦਾ? ਉਹ ਤੈਨੂੰ ਪਤਾ ਨਹੀਂ ਆ ਕਣਕਾਂ ਪੱਕੀਆਂ ਖੜੀਆਂ?
ਬਈ ਮੈਂ ਤਾਂ ਅੱਗ ਸੇਕਦਾ ਸੀ।
ਓਏ ਸਾਰਾ ਪਿੰਡ ਦੀ ਕਣਕ ਮਚਾ ਦੇਂਗਾ, ਸੇਕਦਾ ਸੀ ਅੱਗ। ਉਹ ਨਾਲੇ ਲੋਕੀ ਤਾਂ ਅੱਗ 'ਚ ਮਰੀ ਜਾਂਦੇ ਆ, ਇੰਨੀ ਗਰਮੀ ਪੈਂਦੀ ਆ। ਹੁਣ ਕਿਹੜਾ ਸਿਆਲ ਆ, ਤੂੰ ਅੱਗ ਸੇਕਦਾ ਸੀ?
ਬਈ ਸਿਆਲ 'ਚ ਤਾਂ ਸੇਕੀ ਨਹੀਂ, ਮੈਂ ਕਿਹਾ ਹੁਣ ਹੀ ਸੇਕ ਲਗੇ।
ਉਹ ਤੂੰ ਮਰਾਏਗਾ। ਚੱਲ ਚੱਲ ਉੱਠ, ਘਰ ਨੂੰ ਚੱਲ ਗਏ। ਆ ਫੜਾ ਮੈਨੂੰ ਡੱਬੀ, ਆ ਡੱਬੀ ਫੜਾ। ਮਾਰਤੇ ਸੀ। ਚੱਲ ਚੱਲ ਘਰੇ ਚੱਲ, ਸਾਰੇ ਪਿੰਡ ਦੀ ਕਣਕ ਫੂਕ ਦੇਂਗਾ। ਉਹ ਇੰਨੀ ਤਾਂ ਆਪਣੇ ਕੋਲੇ ਜ਼ਮੀਨ ਨਹੀਂ ਆ ਜਿੰਨਾ ਲੋਕਾਂ ਦਾ ਨੁਕਸਾਨ ਹੋ ਜਾਣਾ। ਪਤੰਦਰਾ ਸਾਰੀ ਵੇਚ ਕੇ ਖੜਾ ਨਹੀਂ ਛੁੱਟਣਾ। ਚੱਲ ਚੱਲ ਘਰੇ, ਤੂੰ ਮੇਰੇ ਮਗਰੀ ਆ ਜਾਣਾ ਹੁੰਦਾ।
ਬਾਈ ਗਰਮੀ ਬਾਹਲੀ ਆ, ਮੈਂ ਤਾਂ ਘਰੇ ਜਾ ਕੇ ਕੂਲਰ ਛੱਡ ਕੇ ਪੈਣਾ।
ਹਾਂ, ਨਾ ਤੂੰ ਹੀ ਸੇਕ ਲਾ ਯਾਰ ਸਾਲਾ। ਚੱਲ ਚੱਲ ਕਰ ਘਰੇ ਜਾਈ, ਸਿੱਧਾ ਰਾਹ 'ਚ ਨਾ ਖੜੀ।
ਕੋਈ ਨਾ ਬਾਈ, ਤੁਹਾਡਾ ਤਾਂ ਇਹ ਫੇਰ ਸਿੱਧਰਾ ਹੈ। ਅੱਜ ਕੱਲ ਤਾਂ ਲੋਕ ਨਾ ਜਿਹੜੇ ਸਿਆਣੇ ਬਿਆਣੇ ਆ, ਉਹਨਾਂ ਨੂੰ ਨਹੀਂ ਪਤਾ ਵੀ ਕੀ ਕੀ ਸਾਵਧਾਨੀਆਂ ਰੱਖਣੀਆਂ ਪੱਕੀ ਕਣਕ ਤੋਂ।
ਆਪਾਂ ਐਂ ਕਰੀਏ, ਹੁਣ ਆਪਾਂ ਇਸ ਗੱਲ ਤੋਂ ਸਿੱਖਿਆ ਲੈ ਲਈ ਤੇ ਹੁਣ ਆਪਾਂ ਅਹ, ਕਿਉਂਕਿ ਕਿਸੇ ਨੂੰ ਆਪਾਂ ਅਹ, ਕੀ ਕਹਿੰਦੇ ਹੁੰਦੇ ਆਪਾਂ ਵੀ ਬਾਹਲੇ ਸਿਆਣੇ ਤਾਂ ਹੈ ਨਹੀਂ, ਪਰ ਇੱਕ ਅਪੀਲ, ਇੱਕ ਬੇਨਤੀ ਜ਼ਰੂਰ ਕਰ ਦਈਏ ਸਾਰੇ ਜਾਣੇ ਰਲ ਕੇ ਵੀ ਇਸ ਚੀਜ਼ ਤੋਂ ਕਿੰਨਾ ਕੁ ਬਚਾਅ ਰੱਖਣਾ ਚਾਹੀਦਾ ਹੈ। ਇਸ ਛੋਟੀ ਜੀ ਵੀਡੀਓ ਰਾਹੀਂ ਅਸੀਂ ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ।
ਵੀ ਸਾਰੇ ਕਿਸਾਨ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਫਸਲ ਪੱਕ ਚੁੱਕੀ ਹੈ ਕਣਕ ਦੀ, ਤੇ ਉਹਦੇ ਵਾਸਤੇ ਜਿਹੜੇ ਟਰਾਂਸਫਾਰਮਰ ਖੇਤਾਂ ਦੇ ਵਿੱਚ, ਉਹਦੇ ਥੱਲੋਂ ਕਣਕ ਦੀ ਕਟਾਈ ਕਰਕੇ ਇੱਕ ਸਾਈਡ ਤੇ ਰੱਖੀ ਜਾਵੇ। ਜੇ ਸੁੱਚਾਂ ਖੇਤਾਂ ਵਿੱਚ ਕੋਈ ਸੰਪਰਕ ਕਰਦੀਆਂ, ਚਾਹੇ ਕੋਈ ਤਾਰ ਸੰਪਰਕ ਕਰਦੀ ਹੈ, ਤੇ ਸੁੱਚਾਂ ਕੱਟ ਦਿੱਤੀਆਂ ਜਾਣ, ਕਿਉਂਕਿ ਅਸੀਂ ਕਿਸੇ ਨੁਕਸਾਨ ਹੋਣ ਤੋਂ ਬਚ ਸਕੀਏ।
ਧੀਆਂ ਪੁੱਤਾਂ ਵਾਂਗੂ ਪਾਲੀ ਫਸਲ ਦਾ ਸਾਡੀ ਛੋਟੀ ਜੀ ਲਾਪਰਵਾਹੀ ਬਹੁਤ ਵੱਡਾ ਨੁਕਸਾਨ ਕਰ ਸਕਦੀ ਆ।